ਜਲੰਧਰ ਦੇ ਵਪਾਰੀ ਨੂੰ ਸ਼ੱਕੀ ਹਾਲਾਤ ਚ ਲੱਗੀ ਗੋਲੀ ਹਾਲਤ ਗੰਭੀਰ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ ਹਾਂ ਸੜੇ ਕੋ ਸਵੇਰੇ ਜੇ ਐਮਰਜੈਂਸੀ ਵਿੱਚ ਪੇਸ਼ੈਂਟ ਆਇਆ ਬੁਲੇਟ ਇੰਚੀ ਦੇ ਨਾਲ ਪੇਸ਼ੈਂਟ ਦੀ ਹਾਲਤ ਜੋ ਸੀ ਬਹੁਤ ਗੰਭੀਰ ਸੀ ਤੇ ਰਿਸ਼ਤੇਦਾਰਾਂ ਨੂੰ ਸਾਰੀ ਐਸੀ ਉਹਨਾਂ ਨੂੰ ਸਮਝਾਇਆ ਕਿ ਪੇਸ਼ੈਂਟ ਦੀ ਹਾਲਤ ਹੈ ਔਰ ਫਿਰ ਸਰਜਰੀ ਦਾ ਡਿਸੀਜਨ ਲਿਆ ਸਰਜਰੀ ਕਰ ਦਿੱਤੀ ਗਈ ਹੈ ਬ੍ਰੇਨ ਚ ਕਾਫੀ بڑا ਕਲੋਟ ਸੀ ਉਹ ਵੀ ਕੱਢਿਆ ਗਿਆ ਔਰ ਜੋ ਬੁਲੇਟ ਸੀਗੀ ਉਹ ਵੀ ਹਜੇ ਪੇਸ਼ੇਂਟ ਦੀ ਹਾਲਤ ਗੰਭੀਰ ਹੈ ਜੀ ਤੇ ਹਜੇ ਆਈਸੀਯੂ ਚ ਹੈ ਕਾਰਨ ਤਾਂ ਲੱਗਿਆ ਕਿ ਉਹ ਨਹੀਂ ਸੌਰੀ ਫੈਮਿਲੀ ਮੈਟਰ ਕੀ ਹੈ ਉਸ ਬਾਰੇ ਮੈਨੂੰ ਕੁਝ ਨਹੀਂ ਪਤਾ ਜੀ ਉਹ ਕਿੱਦਾਂ ਹੈ ਹੁਣ ਕੰਡੀਸ਼ਨ ਕ੍ਰਿਟੀਕਲ ਹੈ ਜੀ ਹਜੇ ਸਰਜਰੀ ਪੇਸ਼ੇਂਟ ਦੀ ਹੋਈ ਹੈ ਜੀ ਸੋ ਕੰਡੀਸ਼ਨ ਇਜ਼ ਕ੍ਰਿਟੀਕਲ ਆਨਲੀ ਕਿਉਂਕਿ ਬ੍ਰੇਨ ਇੰਜਰੀ ਹੈ ਡਾਕਟਰ ਦਾ ਨਾਮ ਕੀ ਹੈ ਮਾਨਵ ਖੁਰਾਨਾ ਸਰ ਕਿੱਥੇ ਰਹੇ ਜੀ ਚਾਹ ਹੈ ਆ ਮੁੰਬੰਨ ਹੈ ਕਿੰਨੇ ਐ ਸਾਈਡਿੰਗ ਹੋਈ ਹੈ ਇਸ ਦੇ ਬਾਰੇ ਮੈਨੂੰ ਇਸ ਬਾਰੇ ਨਹੀਂ ਨੌਲੇਜ ਹੈ ਕਿੱਦਾਂ ਹੋਈ ਹੈ ਕਿੰਨੀਆਂ ਗੱਡੀਆਂ ਹੈਗੀਆਂ ਆ ਸੋ ਇੱਕ ਹੈ ਇੱਕ ਗੱਡੀ ਠੀਕ ਹਾਂ ਠੀਕ ਹੈ ਪੇਸ਼ੈਂਟ ਨਹੀਂ ਉਹਨਾਂ ਦੀ ਹਾਲਤ ਬਹੁਤ ਗੰਭੀਰ ਹੈ ਜੀ ਕ੍ਰਿਟੀਕਲ ਹੈ ਪੇਸ਼ੈਂਟ ਆਈਸੀਯੂ ਵਿੱਚ ਠੀਕ ਫੈਸਲਾ ਕਿਹੜੇ ਗੋਲੀ ਕੱਢੀ ਹੈ ਕਿ ਮੰਗ ਲਈ ਹੈ ਦੇਖੋ ਜੀ ਸਾਨੂੰ ਇਨਫੋਰਮੇਸ਼ਨ ਹਸਪਤਾਲ ਵੱਲੋਂ ਜਿਹੜੀ ਹੈ ਜੀ ਆਈ ਹੈ ਜੀ ਜਿੱਥੇ ਕਿ ਸਾਨੂੰ ਮੈਸੇਜ ਲੱਗਿਆ ਹੈ ਕਿ ਇੱਕ ਵਿਅਕਤੀ ਜਿਹੜਾ ਹੈਗਾ ਹਸਪਤਾਲ 'ਚ ਦਾਖਲ ਹੋਇਆ ਹੈ ਜਦੇ ਸਰਚੇ ਬਲੱਟ ਲੱਗੀ ਹੈ ਇਨਫਾਰਮੇਸ਼ਨ ਮਿਲ ਕੇ ਸਾਡੇ ਐਸ ਐਚ ਓ ਡਿਵੀਜ਼ਨ ਨੰਬਰ 6 ਨੇ ਮੌਕੇ ਤੇ ਜਾ ਕੇ ਇਹਦੀ ਪੜਤਾਲ ਕੀਤੀ ਤਾਂ ਅਜਾ ਪਾਇਆ ਕਿ ਇੱਕ ਬਿਜ਼ਨਸਮੈਨ ਹੈ ਜੋ ਜਵਾਰ ਨਗਰ ਦਾ ਰਹਿਣ ਵਾਲਾ ਹੈ ਉਹਨਾਂ ਦੇ ਕੋਲ ਆਪਣਾ ਲੈਸ਼ਰਸ਼ਿਪ ਪਿਸਟਲ ਹੈ ਉਹ ਉਹ ਆਪਣੇ ਘਰੀ ਜਿਹੜਾ ਆਪਣੇ ਕਮਰੇ ਵਿੱਚ ਹੀ ਸੀ ਤਾਂ ਜਿਹੜਾ ਫਾਇਰ ਐਕਸੀਡੈਂਟਲ ਫਾਇਰ ਜਿਹੜਾ ਹੈਗਾ ਪ੍ਰਾਇਮਰ ਫਿਸ਼ਾਈ ਐਕਸੀਡੈਂਟਲ ਫਾਇਰ ਦੀ ਗੱਲ ਜਿਹੜੀ ਸਾਹਮਣੇ ਆਈ ਹੈਗੀ ਉਹ ਜਦੋਂ ਤੱਕ ਅਸੀਂ ਮੌਕੇ ਤੇ ਪਹੁੰਚੇ ਸੀ ਉਹ ਹਸਪਤਾਲ ਜਿਹੜੇ ਹੈਗੇ ਜਾ ਚੁੱਕੇ ਸੀਗੇ ਹੁਣ ਉਹਨਾਂ ਦਾ ਹਸਪਤਾਲ ਚ ਇਲਾਜ ਚੱਲ ਰਿਹਾ ਹੈ ਬਾਕੀ ਅਸੀਂ ਜਿਹੜੀ ਖੰਦਰ ਤਫਤੀਸ਼ ਸੀ ਕਰ ਰਹੇ ਹੈਗੇ ਜਿਹੜੇ ਵੀ ਨਵੇਂ ਤਫਤੇ ਸਾਹਮਣੇ ਆਣਗੇ ਉਹ ਬਾਕੀ ਅਸੀਂ ਜਿਹੜੀ ਅੱਗੇ ਕੁਝ ਕੁਝ ਕਰਕੇ ਜਿਹੜੀ ਅਗਲੀ ਕਾਰਵਾਈ ਹੈ ਅਮਲ ਵਿੱਚ ਲਿਆ ਦੇਣਾ ਸਰ ਕਾਰਨ ਕੀ ਹੈ ਕਿਉਂ ਦੇਖੋ ਜੀ ਐਜ਼ ਆਫ ਨਾਉ ਆਈ ਕੈਨ ਮਤਲਬ ਅਸੀਂ ਸਟੇਚਨ ਨੂੰ ਨਹੀਂ ਦੱਸ ਸਕਦੇ ਕਿ ਬਈ ਕੀ ਹੈਗਾ ਅਸੀਂ ਖੁਦ ਵੀ ਸਟੇਚਨ ਸੰਬੰਧ ਵਿੱਚ ਤਫਤੀਸ਼ ਕਰ ਰਹੇ ਹਾਂ ਜੀ ਜਿਹੜਾ ਵੀ ਆਏਗਾ ਐਜ਼ ਆਫ ਨਾਉ ਤੋਂ ਜਿਹੜਾ ਆਹੀ ਹੈ ਕਿ ਜਿਹੜਾ ਕੋਈ ਵੀ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਕੁਝ ਕਈ ਜਿਹੜਾ ਹੈਗਾ ਆਪਣੇ ਅਸਲੇ ਨਾਲ ਹੀ ਸੀ ਮੇਬੀ ਵੈਦਰ ਕੀ ਇਹਨਾਂ ਅਸਲਾ ਸਫਾਈ ਕਰੇ ਸੀ ਜਾਂ ਉਹ ਕੋਈ ਸੀ ਉਹ ਤਾਂ ਜਿਹੜਾ ਹੈਗਾ ਜਿਹੜੇ ਵੀ ਬੰਦੇ ਹਜੇ ਉਹਨਾਂ ਦੇ ਨਾਲ ਜਾਂ ਉਹਨਾਂ ਦੇ ਘਰ ਦੇ ਜਿਹੜੇ ਹਜੇ ਉਹਨਾਂ ਦੇ ਨਾਲ ਜਿਹੜੀ ਹੈਗੀ ਕੁਝ ਕੀ ਹੋਰ ਅਗਰ ਫੱਟਾ ਤਫੀਸ਼ ਹੈ ਉਹਦੇ ਨੂੰ ਅਸੀਂ ਇਸ ਚੀਜ਼ ਨੂੰ ਦੱਸਣਾ ਹੈ ਕਿ ਲੈਸੈਂਸ ਸੀ ਸੀ